ਕਿ ਇਹ ਚੀਜ਼ ਆਚਾਰਿਆ ਜੀ ਬਹੁਤ ਕਹੀ ਜਾਂਦੀ ਆ, ਆਮ ਲੋਕ ਕਹਿੰਦੇ ਨੇ ਕਿ ਸ਼ਨੀ ਦੀ ਜਦੋਂ ਗੱਲ ਆਉਂਦੀ ਹੈ, ਸ਼ਨੀ ਗ੍ਰਹਿ ਦੀ, ਮਤਲਬ ਕਈ ਗ੍ਰਹਿ ਦੇਖੋ ਧਰਤੀ ਤੋਂ ਬਹੁਤ ਵੱਡੇ ਨੇ ਔਰ ਨਿੱਕੀ ਜਿਹੀ ਚੀਜ਼ ਤੁਸੀਂ ਦਾਨ ਕਰਨ ਦੇ ਨਾਲ ਉਸ ਗ੍ਰਹਿ ਨੂੰ ਕੋਈ ਨਹੀਂ ਫਰਕ ਪੈਂਦਾ? ਨਹੀਂ ਪੈਂਦਾ।
ਆਪਾਂ ਪਿਛਲੀ ਵਾਲੀ ਗੱਲ 'ਚ ਆਪਾਂ ਕਲੀਅਰ ਕੀਤਾ ਹੈ ਕਿ ਨਾ ਅਸੀਂ ਆਪ ਦੀ ਔਰਾ ਨੂੰ ਸਟਰੋਂਗ ਕਰ ਰਹੇ ਹਾਂ, ਆਪ ਦੀ ਆਪਣੇ ਅੰਦਰ ਪੋਜ਼ਿਟਿਵਿਟੀ ਪੈਦਾ ਕਰ ਰਹੇ ਹਾਂ, ਆਪਣੇ ਮਨ ਨੂੰ ਪਲੀਜ਼ ਕਰ ਰਹੇ ਹਾਂ, ਉਹਦੇ ਨਾਲ ਹੀ ਸਭ ਕੁਝ ਹੋ ਜਾਏਗਾ, ਆਪ ਦੇ ਮਨ ਨੂੰ ਠੱਲ ਪਾ ਕੇ।
ਹੂੰ ਆਪਣੇ ਮਨ ਨੂੰ ਪਲੀਜ਼ ਕਰ ਰਹੇ ਹਾਂ। ਹੂੰ
ਪਲੈਨਟ ਨੂੰ ਕੋਈ ਅਸਰ ਨਹੀਂ ਪੈ ਰਿਹਾ, ਤੁਸੀਂ ਕੁੱਤੇ ਨੂੰ ਖਵਾ ਰਹੇ ਆ ਜਾਂ ਤੁਸੀਂ ਦਾਲ ਖਵਾ ਰਹੇ ਆ, ਉਹਨੂੰ ਕੋਈ ਫਰਕ ਨਹੀਂ ਪੈ ਰਿਹਾ ਇਸ ਚੀਜ਼ ਦਾ।
ਜੇ ਜਿਨ੍ਹਾਂ ਦੇ ਵੱਲੋਂ ਹਾਰਮ ਕੀਤਾ ਜਾਂਦਾ ਗ੍ਰਹਿਵਾਂ ਤੇ, ਉਹ ਵੀ ਅਸਰ ਪਾਉਂਦੇ ਨੇ, ਜਿਵੇਂ ਕੁੱਤੇ ਨੂੰ ਜਾਂ ਕਿਸੇ ਜਾਨਵਰ ਨੂੰ ਮਾਰਿਆ ਜਾਂਦਾ।
ਹਾਂਜੀ ਹਾਂ ਭਾਜੀ, ਅਸਲ 'ਚ ਨਾ astrology 'ਚ ਨਾ ਸਭ ਤੋਂ ਘੱਟ ਐਕਸਪਲੇਨ ਕੀਤਾ ਗਿਆ ਪਲੈਨਟ ਹੈ ਚੰਦਰਮਾ।
ਹੂੰ
ਐਕਸਪਲੇਨ ਪਤਾ ਕਿਹਨੂੰ ਕਰਦੇ ਆ? ਰਾਹੂ, ਕੇਤੂ, ਸ਼ਨੀ ਨੂੰ, ਜਾਂ ਜ਼ਿਆਦਾ ਹੀ ਹੋ ਗਿਆ ਮੰਗਲ ਨੂੰ।
ਹੂੰ
ਸਭ ਤੋਂ ਜ਼ਿਆਦਾ ਇਫੈਕਟਿਵ ਪਲੈਨਟ ਹੈ ਚੰਦਰਮਾ। ਜਦੋਂ ਵੀ ਅਸੀਂ ਕੋਈ ਵੀ ਹਰਕਤ ਚੰਗੀ ਜਾਂ ਮਾੜੀ ਕਰਦੇ ਹਾਂ, ਉਹਦਾ ਸਿੱਧਾ ਅਸਰ ਸਾਡੇ ਮਨ ਦੇ ਉੱਤੇ ਹੈ। ਚੰਗਾ ਕਰ ਰਹੇ ਹਾਂ ਤਾਂ ਮਨ ਖੁਸ਼ ਹੋ ਗਿਆ, ਮਾੜਾ ਹੋਇਆ ਤਾਂ ਮਨ ਪਰੇਸ਼ਾਨ ਹੋ ਗਿਆ। ਮਨ ਪਰੇਸ਼ਾਨ ਹੋਇਆ, ਕੰਮ 'ਚ ਨਹੀਂ ਦਿਲ ਲੱਗਿਆ, ਘਰੇ ਬੱਚਿਆਂ ਤੇ ਸ਼ਾਊਟ ਕਰਤਾ ਜਾਂ ਵਾਈਫ ਤੇ ਸ਼ਾਊਟ ਕਰਤਾ, ਸਾਰੀਆਂ ਚੀਜ਼ਾਂ ਸ਼ੁਰੂ ਹੁੰਦੀਆਂ।
ਕਿਉਂਕਿ ਮਨ ਤੋਂ ਹੀ ਸਾਰੀ ਚੀਜ਼ਾਂ ਸ਼ੁਰੂ ਹੁੰਦੀਆਂ ਨੇ। ਹੂੰ
ਚੰਦਰਮਾ ਤੋਂ ਬਣਨ ਵਾਲੇ ਕੁੰਡਲੀ 'ਚ ਯੋਗ ਬਹੁਤ ਜ਼ਿਆਦਾ ਹੁੰਦੇ ਨੇ।
ਅੱਛਾ।
ਕੇਂਦਰੁਮ ਯੋਗ ਹੁੰਦਾ ਹੈ, ਸੁਨਫਾ ਯੋਗ ਹੁੰਦਾ ਹੈ, ਅਨਫਾ ਯੋਗ ਹੁੰਦਾ ਹੈ। ਇਹੀ ਰਿਪਰੈਜ਼ੈਂਟ ਕਰਦੇ ਨੇ ਕਿ ਤੁਹਾਨੂੰ ਤੁਹਾਡਾ ਮਨ ਕਿਵੇਂ ਦਾ ਰਹੇਗਾ ਤੇ ਤੁਸੀਂ ਕਿਵੇਂ ਦਾ ਆਚਰਣ ਕਰੋਗੇ।
ਉਹ ਗੁਰਬਾਣੀ ਦੇ ਵਿੱਚ ਤਾਂ ਇਹ ਕਿਹਾ, ਮਨ ਜੀਤੇ ਜਗਜੀਤ।